ਐਡਾ ਢੀਠ ਤੇ ਬੇਸ਼ਰਮ MLA ਇਹ, ਜਿਹਨੇ ਇੰਨੀ ਮੂੰਹ ਦੀ ਖਾਣ ਦੇ ਬਾਵਜੂਦ ਗਮਦੂਰ ਹੋਣਾਂ ਦਾ ਪੱਖ ਪੂਰਨਾ ਬੰਦ ਨਹੀਂ ਕੀਤਾ ਹਲੇ ਤੱਕ। ਬੰਦੇ ਦਾ ਪੁੱਤ ਬਣਜਾ, ਨਹੀਂ ਲੋਕ ਤੈਨੂੰ ਘੀਸੀਆਂ ਕਰਾ ਦੇਣਗੇ ਇੱਥੋਂ ਦੇ ਲੋਕ ਆ ਜਿਹੜੇ।
ਅਮੋਲਕ ਮਾਮਾ ਮਰ ਗਿਆ।
ਜਿਹੜੇ ਬਾਕੀ ਦੇ ਰਹਿੰਦੇ ਦੋਸ਼ੀ ਆ, ਚਾਹੇ ਉਹ ਜੇਜੀ ਆ, ਚਾਹੇ ਉਹਦੇ ਨਾਲ ਦੇ ਹੋਰ ਆ, ਅੱਜ ਜੇ ਉਹਨਾਂ ਨੂੰ ਵੀ ਨਹੀਂ ਫੜਿਆ ਜਾ ਰਿਹਾ ਤਾਂ ਇਹਦੇ ਪਿੱਛੇ ਇਹ ਭਗਵੰਤ ਮਾਨ ਦੀ ਹਕੂਮਤ ਕੰਮ ਕਰਦੀ ਹੈ, MLA ਦਾ ਹੱਥ ਕੰਮ ਕਰਦਾ ਹੈ। ਇੱਕ ਵਾਰੀ ਤਾਂ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਫੜ ਲਓ, ਉਹ ਕਿਤੇ ਨਹੀਂ ਭੱਜੇ ਹੋਏ, ਉਹ ਸਭ ਤੁਹਾਡੇ ਹੱਥਾਂ ਦੇ ਵਿੱਚ ਆ। ਨਹੀਂ ਫਿਰ ਲੋਕ ਬੇਨਤਾ ਕਰਨ ਆਉਣਗੇ SSP ਤੇਰੇ ਬਾਰ ਦੇ ਮੂਹਰੇ। ਆਉਣ ਵਾਲੀ 10 ਤਰੀਕ ਨੂੰ ਇਹ ਪ੍ਰੋਗਰਾਮ ਆ ਜਿਹੜਾ ਵੱਡੇ ਧਰਨੇ ਦਾ, ਉਹ SSP ਦੇ ਬਾਰ ਦੇ ਮੂਹਰੇ ਲੱਗੂਗਾ। ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕੂਗੀ ਉਹਨੂੰ। ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਕੰਧ ਤੇ ਲਿਖਿਆ ਪੜ੍ਹ ਲੈ, ਇਹ ਲੋਕ ਬਹੁਤ ਮਹਾਨ ਹੁੰਦੇ ਆ, ਇਹਨਾਂ ਨੇ ਔਰੰਗਜ਼ੇਬ ਨਹੀਂ ਛੱਡਿਆ। ਜੇ ਜ਼ਬਰ ਦੇ ਨਾਲ ਹੀ ਰਾਜ ਕੀਤਾ ਜਾਂਦਾ ਹੁੰਦਾ ਤਾਂ ਇਸ ਧਰਤੀ ਦੇ ਉੱਤੇ ਅੱਜ ਫਿਰ ਅੰਗਰੇਜ਼ ਸਾਮਰਾਜੀਆਂ ਦਾ ਰਾਜ ਹੁੰਦਾ। ਅਮੋਲਕ ਸਿੰਘ ਦਾ ਪਿੱਟ ਸਿਆਪਾ ਕਰਨ ਵਾਸਤੇ ਜੁੜੇ ਹੋਏ ਮਜ਼ਦੂਰ, ਕਿਸਾਨ ਤੇ ਸਾਡੇ ਹਮਾਇਤੀ ਵੀਰੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਨੇ ਆ ਕਿ ਜਿਸ ਤਰ੍ਹਾਂ ਦੇ ਨਾਲ ਇਹ ਸ਼ੂਕਰੇ ਹੋਏ MLA ਨੇ ਸੁਪਨਾ ਪਾਲਿਆ ਸੀ ਕਿ Chandbhan ਦੇ ਲੋਕਾਂ ਨੂੰ ਕੁੱਟ ਕੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਪੰਜਾਬ ਦੇ ਖੇਤ ਮਜ਼ਦੂਰਾਂ ਦੇ ਵਾਸਤੇ ਇੱਕ ਇਹ ਸੁਨੇਹਾ ਦੇ ਦਿਆਂਗੇ ਕਿ ਮਜ਼ਦੂਰ ਗਾਂਹ ਨੂੰ ਜਥੇਬੰਦ ਹੋਣ ਵੱਲ ਨੱਕ ਨਹੀਂ ਕਰਿਆ ਕਰਨਗੇ। ਤੁਸੀਂ ਉਹਦਾ ਨੱਕ ਮੋੜ ਕੇ ਰੱਖਤਾ ਇੱਥੋਂ ਦੇ MLA ਦਾ। ਔਰ ਜਿਸ ਤਰ੍ਹਾਂ ਦੇ ਨਾਲ ਸਾਰੇ ਲੋਕ ਡਟੇ, ਬੰਦਿਆਂ ਨੂੰ ਜੇਲ੍ਹਾਂ 'ਚੋਂ ਰਿਹਾ ਕਰਵਾਇਆ ਔਰ ਉਹਦੇ ਪਾਲੇ ਹੋਏ ਚਹੇਤਿਆਂ ਦੇ ਖਿਲਾਫ ਹਰਵਿੰਦਰ ਜੇਜੀ ਤੇ ਗਮਦੂਰ ਹੋਣਾਂ ਦੇ ਉੱਤੇ ਉਲਟੇ ਪਰਚੇ ਦਰਜ ਕਰਵਾਏ ਆ। ਇਹ ਤੁਸੀਂ ਇੱਕ ਇਤਿਹਾਸਕ ਜਿੱਤ ਦਰਜ ਕਰਵਾਈ ਹੈ। ਅਗਲੀ ਗੱਲ, ਅੱਜ ਸਾਨੂੰ ਇੱਥੇ MLA ਦਾ ਪਿੱਟ ਸਿਆਪਾ ਕਿਉਂ ਕਰਨਾ ਪੈ ਰਿਹਾ? ਇਹ ਇਸ ਕਰਕੇ ਕਰਨਾ ਪੈ ਰਿਹਾ ਕਿ ਜਿਵੇਂ ਕਹਿੰਦੇ ਆ, ਚੋਰ ਚੋਰੀ ਤੋਂ ਜਾਵੇ ਪਰ ਹੇਰਾ ਫੇਰੀ ਤੋਂ ਬਾਜ ਨਾ ਆਵੇ। ਇਹਨਾਂ ਨੇ ਇੰਨੀ ਮੂੰਹ ਦੀ ਖਾ ਕੇ ਵੀ ਐਡਾ ਢੀਠ ਤੇ ਬੇਸ਼ਰਮ MLA ਇਹ, ਜਿਹਨੇ ਇੰਨੀ ਮੂੰਹ ਦੀ ਖਾਣ ਦੇ ਬਾਵਜੂਦ ਗਮਦੂਰ ਹੋਣਾਂ ਦਾ ਪੱਖ ਪੂਰਨਾ ਬੰਦ ਨਹੀਂ ਕੀਤਾ ਹਲੇ ਤੱਕ। ਗਮਦੂਰ ਨੇ ਹਾਈ ਕੋਰਟ ਦੇ ਵਿੱਚ ਜ਼ਮਾਨਤ ਲਾਈ। ਪਹਿਲਾਂ ਇੱਥੇ ਅਦਾਲਤ ਦੇ ਵਿੱਚ ਲਾਈ ਫਰੀਦਕੋਟ ਵਾਲੀ ਦੇ ਵਿੱਚ, ਇਸ ਥਾਂ ਦੇ ਉੱਤੇ ਅਸੀਂ ਰੱਦ ਕਰਵਾਈ ਉਹਦੀ ਜ਼ਮਾਨਤ। ਤੇ ਜਦੋਂ ਮਾਮਲਾ ਹਾਈ ਕੋਰਟ 'ਚ ਜਾ ਵੜਿਆ, ਹਾਈ ਕੋਰਟ ਦੀ ਜਿਹੜੀ ਐਡੀਸ਼ਨਲ ਵਕੀਲ ਆ ਮੈਡਮ ਉੱਥੇ ਪੇਸ਼ ਹੋਈ, ਤੇ ਸਾਨੂੰ ਪਹਿਲਾਂ ਵੀ ਖਦਸ਼ਾ ਸੀ ਕਿ ਇੱਥੋਂ ਦੀ ਬਜਾਏ ਜਦੋਂ ਮਾਮਲਾ ਹੁਣ ਚੰਡੀਗੜ੍ਹ ਜਾ ਵੜਿਆ ਤਾਂ ਉੱਥੇ ਪੁੱਗਣੀ ਆ ਭਗਵੰਤ ਮਾਨ ਦੀ, ਭਗਵੰਤ ਮਾਨ ਦੇ MLAਆਂ ਦੀ, ਇਹਨਾਂ ਦੇ ਸਰਕਾਰੀ ਵਕੀਲ 10-10 ਹਜ਼ਾਰ ਚ ਵਿਕਦੇ ਹੋਏ ਦੇਖੇ ਜਾ ਸਕਦੇ ਆ। ਇਸ ਕਰਕੇ ਉੱਥੇ ਜਦੋਂ ਮਾਮਲਾ ਸਾਹਮਣੇ ਆਉਂਦਾ ਹੈ, ਅਸੀਂ ਆਪਣੇ ਵੱਲੋਂ ਪੰਜਾਬ ਦੇ ਚੋਟੀ ਦੇ ਵਕੀਲ ਰਾਜਵਿੰਦਰ ਬੈਂਸ ਨੂੰ ਬਰਾਬਰ ਖੜਾ ਕੀਤਾ। ਉਹਨਾਂ ਨੇ ਇਸ ਸਾਰੀ ਘਟਨਾਕ੍ਰਮ ਦਾ ਉੱਥੇ ਬਹਿਸ ਕੀਤੀ ਕਿ ਗਮਦੂਰ ਤਾਂ ਲੋੜੀਂਦਾ ਪੁਲਿਸ ਨੂੰ, ਗਮਦੂਰ ਹੋਣਾਂ ਦੀਆਂ ਚੱਲੀਆਂ ਹੋਈਆਂ ਗੋਲੀਆਂ ਦੇ ਨਾਲ ਆ ਜਿਹੜੇ 6 ਮਜ਼ਦੂਰ ਆ ਜ਼ਖਮੀ ਹੋਏ ਆ, ਜਿਨ੍ਹਾਂ ਦਾ ਮੈਡੀਕਲ ਦੇ ਵਿੱਚੋਂ ਇਲਾਜ ਹੋਇਆ ਹੈ, ਪਰ ਆਪ ਦੇ MLA ਅਮੋਲਕ ਸਿੰਘ ਹੋਣਾਂ ਦੇ ਕਰਕੇ, ਭਗਵੰਤ ਮਾਨ ਦੇ ਕਰਕੇ ਉਥੋਂ ਦੀ ਸਰਕਾਰੀ ਵਕੀਲ ਨੇ ਜ਼ਬਾਨ ਬੰਦ ਕਰ ਲਈ ਤੇ ਇੱਥੋਂ ਤੱਕ ਕਹਿਣ ਲੱਗੀ ਕਿ ਰਿਕਾਰਡ ਨੂੰ ਜਿਹੜਾ ਸਾਹਮਣੇ ਲਿਆਉਣ ਦੇ ਵਾਸਤੇ ਸਾਨੂੰ ਤਾਂ ਹਲੇ ਸਮਾਂ ਚਾਹੀਦਾ ਕੁਝ, ਜਿਹਦੇ ਕਰਕੇ ਹਾਈ ਕੋਰਟ ਨੇ ਗਮਦੂਰ ਦੀ ਗ੍ਰਿਫਤਾਰੀ ਤੇ 5 ਤਰੀਕ ਤੱਕ ਰੋਕ ਲਾਤੀ, ਅਪ੍ਰੈਲ ਤੱਕ। ਇਹ ਤਾਂ ਸਾਡੇ ਵਕੀਲਾਂ ਦੀ ਉੱਥੇ ਕਮਾਈ ਆ, ਉਹਨਾਂ ਦਾ ਕੀਤੀ ਹੋਈ ਬਹਿਸ ਦਾ ਸਿੱਟਾ ਹੈ ਕਿ ਉਹਨਾਂ ਨੂੰ ਹਲੇ ਜ਼ਮਾਨਤ ਨਹੀਂ ਮਿਲੀ ਗਮਦੂਰ ਨੂੰ। ਉਹਦੇ ਉੱਤੇ ਤਲਵਾਰ ਲਟਕ ਰਹੀ ਹੈ ਕਿ ਜਿਹੜੀ ਆਉਣ ਵਾਲੀ 5 ਅਪ੍ਰੈਲ ਨੂੰ ਦੁਬਾਰਾ ਪੇਸ਼ੀ ਪੈਣੀ ਹੈ, ਉਸ ਪੇਸ਼ੀ ਦੇ ਉੱਤੇ ਉਹ ਰਿਕਾਰਡ ਆ ਜਿਹੜਾ ਇਹਨਾਂ ਦੇ ਸਰਕਾਰੀ ਵਕੀਲ ਪੇਸ਼ ਕਰਨ ਨਾ ਕਰਨ, ਅਸੀਂ ਖੁਦ ਉਹ ਰਿਕਾਰਡ ਪੇਸ਼ ਕਰਕੇ ਇਹਨਾਂ ਦੀ ਜ਼ਮਾਨਤ ਜਿਹੜੀ ਗ੍ਰਿਫਤਾਰੀ ਤੇ ਲੱਗੀ ਹੋਈ ਰੋਕ ਆ ਉਹ ਵੀ ਹਟਾਉਣ ਦੇ ਯਤਨ ਕਰਾਂਗੇ। ਤੇ ਜਿਹੜੇ ਬਾਕੀ ਦੇ ਰਹਿੰਦੇ ਦੋਸ਼ੀ ਆ, ਚਾਹੇ ਉਹ ਜੇਜੀ ਆ ਚਾਹੇ ਉਹਦੇ ਨਾਲ ਦੇ ਹੋਰ ਆ, ਅੱਜ ਜੇ ਉਹਨਾਂ ਨੂੰ ਵੀ ਨਹੀਂ ਫੜਿਆ ਜਾ ਰਿਹਾ ਤਾਂ ਇਹਦੇ ਪਿੱਛੇ ਇਹ ਭਗਵੰਤ ਮਾਨ ਦੀ ਹਕੂਮਤ ਕੰਮ ਕਰਦੀ ਹੈ, MLA ਦਾ ਹੱਥ ਕੰਮ ਕਰਦਾ ਹੈ। ਇਸੇ ਕਰਕੇ ਇੱਥੋਂ ਦੀ ਪੁਲਿਸ ਆ ਜਿਹੜੀ ਉਹ ਗੋਂਗਲੀਆਂ ਤੋਂ ਮਿੱਟੀ ਝਾੜਨ ਦਾ ਕੰਮ ਕਰਨ ਲੱਗੀ ਹੋਈ ਆ। ਇਸ ਲਈ ਅਸੀਂ ਅੱਜ ਇਸ MLA ਦੇ ਖਿਲਾਫ ਅਰਥੀ ਸਾੜ ਮੁਜ਼ਾਹਰਾ ਕਰਕੇ ਇਹਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਬੰਦੇ ਦਾ ਪੁੱਤ ਬਣ ਜਾ, ਨਹੀਂ ਲੋਕ ਤੈਨੂੰ ਘੀਸੀਆਂ ਕਰਾ ਦੇਣਗੇ ਇੱਥੋਂ ਦੇ ਲੋਕ ਆ ਜਿਹੜੇ। ਇਸ ਵਾਸਤੇ ਅਸੀਂ ਅੱਜ ਦੀ ਸਟੇਜ ਤੋਂ ਇਹ ਵੀ ਐਲਾਨ ਕਰਦੇ ਆ ਕਿ ਜੇਕਰ ਇੱਥੋਂ ਦੀ ਚਾਹੇ SSP ਆ, ਚਾਹੇ ਇੱਥੋਂ ਦੇ ਪੁਲਿਸ ਦੇ ਬਾਕੀ ਮਹਿਕਮੇ ਦੇ ਮੁਲਾਜ਼ਮ ਆ, ਉਹਨਾਂ ਨੇ ਇਹਨਾਂ ਜਿਹੜੇ ਰਹਿੰਦੇ ਦੋਸ਼ੀ ਆ ਜੇਜੀ ਵਰਗੇ, ਉਹਨਾਂ ਨੂੰ 10 ਤਰੀਕ ਤੱਕ ਗ੍ਰਿਫਤਾਰ ਨਾ ਕੀਤਾ ਤਾਂ ਅੱਜ ਸਿਰਫ ਇਹ ਇਕੱਠ ਇੱਥੇ MLA ਦੇ ਖਿਲਾਫ ਆ। ਆਉਣ ਵਾਲੀ 10 ਤਰੀਕ ਨੂੰ ਇਹ ਪ੍ਰੋਗਰਾਮ ਆ ਜਿਹੜਾ ਵੱਡੇ ਧਰਨੇ ਦਾ, ਉਹ SSP ਦੇ ਬਾਰ ਦੇ ਮੂਹਰੇ ਲੱਗੂਗਾ। ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕੂਗੀ ਉਹਨੂੰ। ਇਸ ਲਈ ਇੱਥੇ ਖੜੇ ਹੋਏ ਪ੍ਰਸ਼ਾਸਨ ਨੂੰ ਅਸੀਂ ਇੱਕ ਵਾਰੀ ਤਾਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਫੜ ਲਓ, ਉਹ ਕਿਤੇ ਨਹੀਂ ਭੱਜੇ ਹੋਏ, ਉਹ ਸਭ ਤੁਹਾਡੇ ਹੱਥਾਂ ਦੇ ਵਿੱਚ ਆ। ਨਹੀਂ ਫਿਰ ਲੋਕ ਬੇਨਤਾ ਕਰਨ ਆਉਣਗੇ SSP ਤੇਰੇ ਬਾਰ ਦੇ ਮੂਹਰੇ, ਉਦੋਂ ਵੀ ਇਹ ਕੰਮ ਕਰਨਾ ਹੀ ਪਊ ਤੁਹਾਨੂੰ। ਕਿਉਂਕਿ ਭਰਾਵੋ, ਅਸੀਂ ਤੁਹਾਨੂੰ ਇਹ ਗੱਲ ਵੀ ਸੁਚੇਤ ਕਰਨਾ ਚਾਹੁੰਦੇ ਆ ਕਿ ਇੱਥੇ ਸਿਰਫ ਜੇਜੀ ਜਾਂ ਪੱਪੂ ਦਾ ਮਾਮਲਾ ਨਹੀਂ, ਇਕੱਲੇ MLA ਦਾ ਮਾਮਲਾ ਨਹੀਂ ਹੈ। ਇੱਥੋਂ ਦਾ ਪੂਰਾ ਰਾਜ ਭਾਗ ਆ ਜਿਹੜਾ, ਉਹ ਤਕੜਿਆਂ ਦੇ ਅੱਗੇ ਝੁਕਦਾ ਏ, ਮਾੜਿਆਂ ਨੂੰ ਕੁੱਟ ਕੇ ਪੱਧਰ ਕਰਦਾ ਏ। ਇਸੇ ਕਰਕੇ ਹੀ ਹੈ ਕਿ ਜਿਹੜੀਆਂ ਅਦਾਲਤਾਂ ਵਿਕ ਜਾਂਦੀਆਂ, ਅਦਾਲਤਾਂ ਦੇ ਫੈਸਲੇ ਆ ਜਿਹੜੇ, ਉਹ ਵਿਰੋਧੀਆਂ ਦੇ ਹੱਕ 'ਚ ਚਲੇ ਜਾਂਦੇ ਆ। ਹੁਣ ਤਾਂ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ ਕਿਵੇਂ ਸੁਪਰੀਮ ਕੋਰਟ ਦੇ ਜੱਜ ਦਾ ਕਤਲ ਹੋ ਜਾਂਦਾ ਹੈ ਤੇ ਉਹਦੇ ਤੇ ਉਦੋਂ ਬਾਅਦ ਦੇ ਵਿੱਚ ਪਰਚਾ ਵੀ ਨਹੀਂ ਦਰਜ ਹੁੰਦਾ। ਜਿਹੜੇ ਰਾਹ ਦੇ ਉੱਤੇ BJP ਦੀ ਸਰਕਾਰ ਚੱਲੀ ਹੋਈ ਆ ਕਿ ਲੋਕਾਂ ਦੀ ਜ਼ੁਬਾਨਬੰਦੀ ਕਰਨੀ ਹੈ, ਸਭਨਾਂ ਸੰਸਥਾਵਾਂ ਨੂੰ ਪਿੰਜਰੇ ਦਾ ਤੋਤਾ ਬਣਾ ਕੇ ਰੱਖਣਾ ਹੈ, ਚਾਹੇ ਉਹ ਅਦਾਲਤਾਂ ਹੋਣ, ਚਾਹੇ ਉਹ CBI ਹੋਵੇ, ਚਾਹੇ ਉਹ ED ਹੋਵੇ, ਚਾਹੇ ਕੋਈ ਹੋਰ ਸੰਸਥਾਵਾਂ ਹੋਣ, ਉਸੇ ਰਾਹ ਦੇ ਉੱਤੇ ਭਗਵੰਤ ਮਾਨ ਚੱਲਿਆ ਹੋਇਆ ਹੈ। ਉਹਨਾਂ ਨੇ ਵੀ ਫੈਸਲੇ ਕੀਤੇ ਆ ਕਿ ਬੁੱਧੀਜੀਵੀਆਂ ਨੂੰ, ਲੋਕਾਂ ਦੇ ਪੱਖ 'ਚ ਲਿਖਣ ਵਾਲੇ ਕਲਮਕਾਰਾਂ ਨੂੰ, ਪੱਤਰਕਾਰਾਂ ਨੂੰ, ਗੀਤਕਾਰਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨਣਾ ਹੈ ਤੇ ਉਸੇ ਰਾਹ ਦੇ ਉੱਤੇ ਭਗਵੰਤ ਮਾਨ ਸਰਕਾਰ ਆਈ ਹੋਈ ਆ। ਆ ਪਹਿਲਾਂ ਮਨਿੰਦਰਜੀਤ ਸਿੱਧੂ ਦਾ ਜਿਹੜਾ ਪਰਚਾ ਦਰਜ ਕੀਤਾ, ਅਸੀਂ ਤਾਂ 27 ਤਰੀਕ ਵਾਲੇ ਦਿਨ ਰੱਦ ਕਰਤਾ ਸੀ Chandbhan ਦੇ ਵਿੱਚ ਕਿ ਸਾਡੇ ਲੋਕਾਂ ਦੇ ਵੱਲੋਂ ਰੱਦ ਆ ਇਹ ਪਰਚਾ, ਤੇ ਤੁਹਾਡੇ ਦਬਾਅ ਕਰਕੇ ਕੱਲ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ ਉਹ ਪਰਚਾ। ਇਸ ਕਰਕੇ ਉਹ ਕੱਲੇ ਮਨਿੰਦਰਜੀਤ ਸਿੱਧੂ ਦਾ ਮਸਲਾ ਨਹੀਂ, ਜਗਤਾਰ ਭੁੱਲਰ ਜਿਹੜਾ ਪੱਤਰਕਾਰ ਆ, ਉਹਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਏ ਕਿ ਇਹ ਇੱਥੇ ਅਨੁਸ਼ਾਸਨ ਭੰਗ ਕਰਦਾ ਹੈ। ਅਨੁਸ਼ਾਸਨ ਭੰਗ ਕੀ ਕਰਦੇ ਆ ਉਹ? ਉਹ ਇਹਨਾਂ ਦੀਆਂ ਨਾਕਾਮੀਆਂ ਨੂੰ ਸਾਹਮਣੇ ਲਿਆਉਂਦੇ ਆ ਕਿ ਕਿਵੇਂ ਇਹਨਾਂ ਦੇ MLA 35 35 40 40 ਲੱਖ ਚ ਵਿਕਦੇ ਆ, ਕਿਵੇਂ ਇਹਨਾਂ ਦੇ MLA ਆ ਜਿਹੜੇ ਬਲਕਾਰ ਸਿੱਧੂ ਵਰਗੇ, ਜਿਨ੍ਹਾਂ ਨੂੰ ਧੀਆਂ ਭੈਣਾਂ ਬਾਰੇ ਗੱਲ ਕਰਨ ਦੀ ਤਮੀਜ਼ ਨਹੀਂ ਗੀ, ਕਿਵੇਂ ਉਹ ਰਾਮਗੜੀਆ ਭਾਈਚਾਰੇ ਦੇ ਖਿਲਾਫ ਬਕਵਾਸ ਕਰਦੇ ਆ ਤੇ ਉਦੋਂ ਬਾਅਦ ਚ ਹੱਥ ਜੋੜ ਕੇ ਮਾਫੀ ਮੰਗਣੀ ਪੈਂਦੀ ਆ ਉਹਨਾਂ ਨੂੰ। ਉਹ ਨਾਕਾਮੀਆਂ ਸਾਹਮਣੇ ਲਿਆਉਣ ਵਾਲੀ ਪ੍ਰੈਸ ਦਾ ਗਲਾ ਘੁੱਟਣ ਤੇ ਲੱਗੇ ਹੋਏ ਆ। ਇਸ ਲਈ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਕੰਧ ਤੇ ਲਿਖਿਆ ਪੜ੍ਹ ਲੈ, ਇਹ ਲੋਕ ਬਹੁਤ ਮਹਾਨ ਹੁੰਦੇ ਆ, ਇਹਨਾਂ ਨੇ ਔਰੰਗਜ਼ੇਬ ਨਹੀਂ ਛੱਡਿਆ। ਜੇ ਜ਼ਬਰ ਦੇ ਨਾਲ ਹੀ ਰਾਜ ਕੀਤਾ ਜਾਂਦਾ ਹੁੰਦਾ ਤਾਂ ਇਸ ਧਰਤੀ ਦੇ ਉੱਤੇ ਅੱਜ ਫਿਰ ਅੰਗਰੇਜ਼ ਸਾਮਰਾਜੀਆਂ ਦਾ ਰਾਜ ਹੁੰਦਾ, ਔਰੰਗਜ਼ੇਬ ਦਾ ਰਾਜ ਹੁੰਦਾ। ਤੁਸੀਂ ਨਹੀਂ ਉਹਨਾਂ ਤੋਂ ਗਾਂਹ ਜਾ ਸਕਦੇਗੇ। ਇਹ ਲੋਕ ਤਾਕਤ ਹੁਣ ਜਾਗ ਚੁੱਕੀ ਹੈ, ਇਹ ਤੁਹਾਨੂੰ ਸਬਕ ਸਿਖਾ ਕੇ ਰਹੂਗੀ। ਆ ਜਿਹੜਾ ਇੱਕ ਨਵਾਂ ਹੁਣ ਪਖੰਡ ਸ਼ੁਰੂ ਕੀਤਾ ਕਿ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਵਾਸਤੇ, ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਉਹਨਾਂ ਦੇ ਘਰਾਂ ਤੇ ਕਹਿੰਦੇ ਬੁਲਡੋਜ਼ਰ ਚਲਾਉਣੇ ਆ। ਅਸੀਂ ਹਮੇਸ਼ਾ ਕਹਿੰਦੇ ਆਏ ਆ ਕਿ ਬੀਜੇਪੀ ਦੀ ਬੀ ਟੀਮ ਆ, ਅਈ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਉਹ ਬੁਲਡੋਜ਼ਰ ਚਲਾਉਂਦੇ ਸੀ। ਭਰਾਵੋ, ਅਸਲ ਮਸਲਾ ਨਸ਼ਾ ਤਸਕਰਾਂ ਨੂੰ ਨੱਥ ਪਾਉਣਾ ਨਹੀਂ, ਜਿੱਥੋਂ ਨਸ਼ਾ ਬਣਦਾ, ਜਿਹੜੇ ਥੋਕ ਉਤਪਾਦਕ ਆ, ਜਿਹੜੇ ਉਹਨਾਂ ਦੇ ਸਿਆਸੀ ਚਹੇਤੇ ਮਗਰ ਖੜੇ ਆ, ਉਹਨਾਂ ਨੂੰ ਕੁਝ ਨਹੀਂ ਕਰਨਾ। ਮਾੜਾ ਮੋਟਾ ਵੇਚਣ ਵਾਲਿਆਂ ਨੂੰ ਫੜ ਕੇ ਅੰਦਰ ਵੀ ਕਰਦੇ ਆ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਵੀ ਚਲਾਉਂਦੇ ਆ। ਅਸਲ ਦੇ ਵਿੱਚ ਇਸ ਕਾਰਵਾਈ ਦੇ ਰਾਹੀਂ ਉਹ ਪੁਲਿਸ ਨੂੰ ਖੁੱਲੀਆਂ ਛੁੱਟੀਆਂ ਦੇ ਕੇ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਆ ਹੱਕ ਸੱਚ ਲਈ ਲੜਨ ਵਾਲੇ ਲੋਕਾਂ ਦੇ ਵਾਸਤੇ ਡਾਂਗ ਦਾ ਰਾਹ ਪੱਧਰਾ ਕਰਨਾ ਚਾਹੁੰਦੇ ਆ ਕਿ ਚਾਹੇ ਉਹ Chandbhan ਦੇ ਮਜ਼ਦੂਰ ਆ, ਚਾਹੇ ਕੋਈ ਹੋਰ ਲੋਕ ਆ, ਸੰਘਰਸ਼ ਕਮੇਟੀਆਂ ਵਾਲੇ ਆ, ਇਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਸੇ ਗੱਲ ਦਾ ਸਹਾਰਾ ਲੈ ਕੇ ਇਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਉਣੇ ਆ। ਇਸ ਲਈ ਸਾਨੂੰ ਖੁਸ਼ ਨਹੀਂ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ ਕਿ ਇਹੋ ਜਿਹੀ ਗੈਰ ਕਾਨੂੰਨੀ ਕਾਰਵਾਈ ਦਾ ਡਟ ਕੇ ਵਿਰੋਧ ਕਰੀਏ। ਸਾਡੀ ਸਪਸ਼ਟ ਪੋਜੀਸ਼ਨ ਆ ਕਿ ਨਸ਼ਾ ਹਰ ਹਾਲਤ ਬੰਦ ਹੋਣਾ ਚਾਹੀਦਾ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਪਰ ਕਿਸੇ ਨੂੰ ਵੀ ਜ਼ਬਰ ਤੇ ਧੱਕਾ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਕਾਨੂੰਨ ਦਾ ਰਸਤਾ ਅਖਤਿਆਰ ਕਰੋ, ਚਾਹੇ ਫਾਹੇ ਚਾੜ੍ਹ ਦਿਓ ਉਹਨਾਂ ਨੂੰ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।